ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋ ਲੰਗਿਆਣੇ ਆ, ਇੱਕ ਨਵਾਂ ਤੇ ਇੱਕ ਪੁਰਾਣਾ। ਪੁਰਾਣੇ ਲੰਗਿਆਣੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਤਿੰਨ ਪਸ਼ੂ ਵਿਖਾਉਣੇ ਆ, ਤਿੰਨੇ ਵੱਡੇ ਕੱਦ ਕਾਠ ਵਾਲੇ ਆ। ਤਾਜੀ ਸੂਈ ਵੈੜ ਵੀ ਹੈਗੀ ਆ, ਗੱਭਣ ਵੈੜ ਵੀ ਹੈਗੀ ਆ, ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀ ਆ। ਇੱਕ ਤੋਕੜ ਗੱਭਣ ਬਹੁਤ ਚੰਗੀ ਚਿੱਟੇ ਰੰਗ ਦੀ ਵੱਛੀ, ਚੈੱਕ ਪਾਸ ਹੈ, ਕਾਲੇ ਰੰਗ ਦੇ ਮੋਟੇ ਡੱਬ ਹੈ, ਡੱਬੀ ਅਮਰੀਕਨ ਵੱਛੀ। ਇਨਫੋਰਮੇਸ਼ਨ ਲੈ ਦਿੰਦਾ। ਦੁੱਧ ਵੀ ਚੰਗਾ, ਐ ਨਹੀਂਗਾ ਕਿ ਕੱਲੀ ਤੋਕੜ ਗੱਭਣ ਆ, ਪਰ ਦੁੱਧ ਵੀ ਬਾਈ ਦੱਸਦਾ ਕਿ ਤਾਜ਼ੀਆਂ ਸੂਈਆਂ ਵਹਿੜਾਂ ਜਿੰਨਾ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦੀ।
ਨਾਮ ਵੀਰੇ ਗਗਨਦੀਪ ਸਿੰਘ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦੀ।
98034 98551।
ਇੱਕ ਵਾਰੀ ਫੇਰ ਦੱਸ ਦੀ।
98034 98551।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਵੀਰੇ ਪਲੂਣ ਵੈੜ ਆ, ਇਹਨੂੰ ਕੋਈ ਦੋਂਦੀ ਮੰਨ ਲੇ ਚਾਹੇ ਖੀਰੀ ਮੰਨ ਲੇ, ਦੋ ਦੇ ਦੰਦ ਕੱਢਦੀ ਆ ਵੱਛੀ, ਇੱਕ ਕੱਢਿਆ ਵਾ ਜੀ।
ਠੀਕ ਹੈ।
ਹਾਂ, ਪਲੂਣ ਵੱਛੀ ਆ, ਗਾਡਰ ਵਰਗੀ ਪਈ ਆ।
ਸਮਾਂ?
ਸਮਾਂ ਇਹਨੂੰ 4 ਦਿਨ ਹੋ ਗਏ ਵੀਰੇ ਸੂਈ ਨੂੰ, ਬੱਚੇ ਦਾ ਨਾਲ ਦਾ ਬਿਲਕੁਲ ਨਾਲ।
ਜਿਹੜਾ ਬੌਲਾ ਚੋ ਲੈਣਾ ਕਿੰਨਾ?
11-12 ਕਿਲੋ ਮੰਨ ਕੇ ਲਵੇ ਅਗਲਾ, 11 ਕਿਲੋ ਮੰਨ ਕੇ ਲਵੇ, ਕਿਲੋ ਆਪ ਪਿਛਾਂਹ ਹਟਾ ਦੇ ਯਾਰ।
ਕਿੰਨਾ ਕੁ? ਕਿੰਨਾ ਕੁ ਪਿਆ ਜੂ?
ਬਈ ਦੁੱਧ ਯਾਰ ਹੁਣ ਵੱਛੀ ਚੰਗੀ ਆ, ਬਰੀਕ ਉਮਰ ਲਵੀ ਉਮਰ ਦੀ ਆ, ਬਰੀਕ ਲੂਈ ਦੀ ਚਾਹੀਦਾ ਇਹਨੂੰ ਵੀ ਮੇਰੇ ਹਿਸਾਬ ਨਾਲ 16-17 ਕਿਲੋ ਬੈਠ ਨੂੰ।
ਸਹੀ ਹੈ।
ਹਾਂ।
ਦੋਸਤੋ, ਪਹਿਲੇ ਸੂਏ ਸੂਈ ਹੈ, ਇੱਕ ਦੰਦ।
ਹੋ ਸਕਦਾ 17-18 ਹੀ ਪੈ ਜੇ।
ਠੀਕ ਹੈ।
ਹਾਂ, ਕਿਉਂ ਵੱਛੀ ਚੰਗੀ ਆ, ਖਾਂਦੀ ਪੀਂਦੀ ਬਹੁਤ ਆ, ਖਾਣ ਪੀਣ ਨੂੰ ਖੁੱਲੀ ਆ ਜਮਾਂ।
ਠੀਕ ਹੈ, ਓਕੇ ਹੈ ਜੀ।
ਹਾਂ।
ਦੋਸਤੋ, ਮਗਰ ਇਹਦੇ ਵੱਛਾ, ਦੰਦ ਹਜੇ ਪੱਟਦੀ ਹੈ, ਇੱਕ ਦੰਦ ਪੱਟ ਲਿਆ, ਇੱਕ ਹਜੇ ਪੱਟਿਆ ਨਹੀਂ, ਸਿੱਟਿਆ ਵਾ। ਕੱਢੀਏ ਬਾਹਰ ਨੂੰ ਕਿ ਨਹੀਂ ਖੜਾਉਣੀ?
ਕੱਢ ਦਿੰਦੇ ਆ, ਇਹ ਕਿਹੜਾ ਕੋਈ ਕਹਿੰਦੀ ਕਰਮ ਵਾਲੀ ਇਹਦਾ ਗੈਰ।
ਕੱਢ ਲਈਏ ਬਾਹਰ ਨੂੰ। 11-12 ਕਿਲੋ ਬੌਲੀ ਤਿਆਰ ਹੈ, 4 ਦਿਨਾਂ ਦੀ ਸੂਈ ਥੱਲੇ। ਕਿਲੋ ਘੱਟ ਹੀ ਮੰਨੋ, ਬਾਈ ਕਹਿੰਦਾ ਤੁਸੀਂ 11 ਮੰਨ ਕੇ ਆਓ। ਕੰਡਾ ਅਗਲਾ ਨਾਲ ਲਿਆਵੇ, ਚੈਨਾਂ ਵਾਲਾ ਛੋਟਾ ਜਿਹਾ ਕੰਡਾ ਆਉਂਦਾ, ਜਿਵੇਂ ਫੋਨ ਆਪਾਂ ਜੇਬ 'ਚ ਪਾ ਲੈਂਦੇ ਆ ਤੇ ਉਵੇਂ ਅਗਲਾ ਭਾਵੇਂ ਜੇਬ 'ਚ ਪਾ ਲਿਆਵੇ, ਬਾਲਟੀ ਤੁਹਾਨੂੰ ਮਿਲ ਜੂਗੀ। ਸੁਬਾਹ ਵੀ ਚੋਲੇ, ਸ਼ਾਮ ਨੂੰ ਵੀ ਚੋਲੇ। ਪੂਰੀ ਭਾਰੀ ਫੁੱਲ ਜਾਨ ਵਾਲੀ ਵੱਛੀ ਹੈ।
ਐਨਰਜੀ ਬਹੁਤ ਆ ਤਾਂ ਖਿੱਚ ਕਰਦੀ ਆ, ਲਵੀ ਉਮਰ ਦੀ ਆ ਨਾ।
ਨਵਾਂ ਹਾਣ ਵੱਛੀ, ਬਾਕੀ ਹਵਾਨਾ ਬਹੁਤ ਸੋਹਣਾ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ।
ਬਾਈ ਇਹ ਲੇਵੇ ਨੂੰ ਤਾਂ ਬਿਮਾਰੀ ਨਹੀਂ ਚੁੰਬੜਦੀ ਯਾਰ, ਮਟੈਟਸ ਜਮਾਂ ਹੀ ਨਹੀਂ ਆਉਂਦੀ ਪੱਕੇ ਲੇਵੇ ਫਿਕਸ ਨੂੰ ਤਾਂ।
ਸਹੀ ਗੱਲ ਹੈ।
ਆ ਵੇਲਾ ਲੈ, ਉੱਪਰ ਹੀ ਨਹੀਂ ਮੰਨਦੀ, ਪਾਣੀ ਚ ਲੱਗ ਗਈ ਨਾ।
16-17 ਕਿਲੋ ਦੁੱਧ ਨਾਰਮਲ ਪਿਆ ਜੀ, ਹੋ ਸਕਦਾ ਬਾਈ ਕਹਿੰਦਾ 18-20 ਪਿਆ ਜੇ, ਪਰ 16-17 ਹੀ ਮੰਨ ਲਓ ਤੁਸੀਂ। ਬਾਕੀ ਜਿਹੜੀ 4 ਦਿਨਾਂ ਦੀ ਸੂਈ 11-12 ਬੌਲੀ ਪਿਆਈ ਜਾਂਦੀ ਆ।
ਆ ਵੇਲਾ ਦਾਜੇ ਵੀਰੇ, ਰੰਗ ਪ੍ਰਿੰਟ ਵਾਲੀ ਚਮਕ ਦਮਕ ਵਾਲੀ ਆ, ਕੋਈ ਆਏ ਨਹੀਂ ਕਿ ਲਿੱਸੀ ਨਾ ਵੀ ਨਹੀਂ, ਗਾਡਰ ਵਰਗੀ ਪਈ ਵਸੀ ਐ ਚਾਰ ਫਿਰ।
ਸਹੀ ਹੈ। ਦੋਸਤੋ, ਵਜਨ ਵਜਨ ਬਹੁਤ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਚਮਕ ਚਮਕ ਸਾਰੀਆਂ ਵਹਿੜਾਂ ਦੇ ਪਿੰਡੇ 'ਚ ਹੀ ਪੂਰੀ ਹੈ।
ਕੋਈ ਐ ਨਹੀਂ ਰੁੱਖਾ ਪਾਣੀ ਜਿਹਾ ਨਹੀਂ, ਪੂਰੀਆਂ ਰਾਜੀ ਆ ਤੇ ਚਮਕ ਵਾਲੀਆਂ ਵਹਿੜਾਂ।
ਵੀਰੇ ਯਾਰ ਆਪਾਂ ਪਸ਼ੂ ਇੱਕ ਦੋ ਹੀ ਲੈਣੇ ਹੁੰਦੇ, ਲੈਣੇ ਸਾਫ਼ ਹੁੰਦੇ ਆ, ਕਿਉਂ ਅਗਲੇ ਨੇ ਪੈਸੇ ਲਾਉਣੇ ਆ, ਸਾਂਭਣੀ ਕਰਨੀ ਆ, ਜੇ ਜਾ ਕੇ ਦੁੱਧ ਬਾਅਦ ਨਾ ਦਿੱਤਾ। ਪਰ ਇੱਕ ਗੱਲ ਆ, ਪਰ ਬੰਦਾ ਸੇਵਾ ਕਰਨ ਵਾਲਾ ਹੋਵੇ। ਜੇ ਐਂ ਬਾਈ ਪਰਾਲੀ ਦੇ ਬੰਦੀਆਂ ਫਿਰ ਇਹ ਕਰਮ ਵਾਲੀਆਂ ਵੀ ਕੀ ਕਰਨਗੀਆਂ ਕੱਟੀ, ਹਨਾ।
ਹਾਂ, ਇਹ ਤਾਂ ਗੱਲ ਹੈ ਦੋਸਤੋ। ਪਹਿਲਣ ਵੱਛੀ ਭਾਵੇਂ ਖੀਰੀ ਮੰਨ ਲੇ, ਭਾਵੇਂ ਅਗਲਾ ਦੋਂਦੀ ਮੰਨ ਲੇ।
ਹਾਂ, ਇੱਥੇ ਭਲਾ ਦੋ ਟਾਈਮ ਚਲੋ, ਅਗਲਾ ਤਿੰਨ ਟਾਈਮ ਚਲੋ, ਆਪਾਂ ਜਿਹੜੀ ਗੱਲ ਇਹ ਕਰ ਸਕਦੇ ਹਾਂ।
ਜਦੋਂ ਆ ਨੀਲੇ ਗੇਟੋਂ ਟੱਪ ਗਈ।
ਹਾਂ ਨਹੀਂ ਆਪਾਂ ਐਵੇਂ ਅਗਲਾ ਗਾਂਹ ਉਹਦੀ ਸੇਵਾ।
ਦੋਸਤੋ, ਇਹ ਤੁਹਾਨੂੰ ਵੀ ਪਤਾ ਹੁਣ ਮਗਰਲੇ ਪਰਿਵਾਰ ਦੀ ਸੇਵਾ ਕੀ ਕਰੂ। ਮਗਰਲੇ ਪਰਿਵਾਰ ਦੀ ਸੇਵਾ ਨਾਲ ਇੱਕ ਦਿਨ ਦੁੱਧ ਦੇ ਦੂ, ਅਗਲੇ ਦੇ ਘਰੇ ਜਾ ਕੇ ਹੋ ਸਕਦਾ 2 ਦਿਨ ਪਿਆ ਜੇ, ਉਦੋਂ ਬਾਅਦ ਚ ਤਾਂ ਅਗਲੇ ਦੀ ਸੇਵਾ ਨੇ ਦੁੱਧ ਦੇਣਾ। ਜੇ ਦਾਣਾ ਤਾਂ ਆਪਾਂ ਵਧੀਆ ਪਾਊ ਤੇ ਜਿਵੇਂ ਪਿਛਲੇ ਪਰਿਵਾਰ ਦੇ ਘਰੇ ਦੁੱਧ ਦੇਈ ਜਾਂਦੀ, ਉਵੇਂ ਹੀ ਗਾਂਹ ਵਾਲੇ ਦੇ ਦੇਈ ਜਾਣਾ ਕਰਮਾਂ ਵਾਲੀ ਨੇ। 11-12 ਕਿਲੋ ਬੌਲੀ ਚੋ ਕੇ ਲੈ ਜਾਓ, ਸੀਲ ਫੁੱਲ ਹੈ।
ਬਾਈ ਠੰਡੀ ਬਹੁਤ ਆ ਕਰਮਾਂ ਵਾਲੀ, ਲੈ ਕੁਛ ਕਰੀ ਆ ਯਾਰ, ਐ ਬਲੇਡਰ ਨੂੰ ਫਸੀ ਫਿਰਦੀ ਆ। 4 ਵੱਜ ਗਏ, 3:30 ਹੋ ਗਏ।
ਚਾਰ ਹੀ ਥਾਣਾ। 3:30 ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅਜੇ 2.5 ਘੰਟੇ ਪਏ ਆ 6 ਵਜੇ ਦੇ ਹਿਸਾਬ ਨਾਲ।
ਹਾਂ ਆ ਨਾ ਅੱਜ ਮਾੜੀ ਜਿਹੀ ਗੱਡੀ 'ਚ ਪੱਤੀ ਜਿਹੀ ਲੱਗ ਗਈ, ਇਹ ਲੱਤ ਜੀ ਕੱਢ ਕੇ ਉੱਥੇ ਲਾਉਣ ਲੱਗਿਆ ਤੋਂ, ਇਹਦੀ ਕੋਈ ਚੱਕਰ ਨਹੀਂ ਆ, ਕੋਈ ਦਿੱਕਤ ਨਹੀਂ।
ਠੀਕ ਹੈ, ਚਲੋ ਇਹ ਤਾਂ ਨਾਰਮਲ ਗੱਲ ਹੈ।
ਹਾਂ
ਜਾਇਜ਼ ਜਿਹਾ ਮੁੱਲ ਬਾਈ
ਰੇਟ ਫੋਨ ਤੇ ਕਰਾਂਗੇ ਵੀਰੇ ਤਿੰਨਾਂ ਵੜਾਂ ਦੇ ਆਪਾਂ, ਕਿਉਂ ਭੈਣ ਭਰਾ ਕਈ ਪੁੱਛਦੇ ਬਾਈ ਰੇਟ ਦੱਸੀ, ਆਪਾਂ ਦੱਸ ਦਿੰਦੇ ਹੁੰਦੇ ਆ, ਕਈ ਮੋਟੀ ਮੋਟੀ ਵੀਡੀਓ ਵੇਖ ਕੇ ਫੋਨ ਠੋਕ ਦਿੰਦੇ ਆ।
ਤਿੰਨਾਂ ਦੇ।
ਆਪਾਂ ਇਹ ਚੀਜ਼ ਆਪਾਂ ਫੋਨ ਤੇ ਹੀ ਰੱਖਾਂਗੇ ਤਿੰਨਾਂ ਦੇ, ਹਨਾ।
ਠੀਕ ਹੈ, ਤੁਸੀਂ ਮੋਟੀ ਮੋਟੀ ਵੇਖੋ ਤੇ ਫੋਨ ਲਾ ਕੇ ਪੁੱਛੋ।
ਨਹੀਂ ਵੇਖੋ ਦਲੀਲ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਵੇਖੋ ਐ ਆਰਾਮ ਨਾਲ, ਪਰ ਵੇਖ ਕੇ ਤਸੱਲੀ ਪਰਖ ਕਰਕੇ ਐਵੇਂ ਫੋਨ ਲਾਇਓ।
ਪਰ ਵੇਂਦੇ ਨਹੀਂ।
ਆਪਾਂ ਐ ਨਹੀਂ ਐ ਮੈਂ ਨਾ ਬਾਈ ਚੱਲ, ਕਈ ਤਾਂ ਚੱਲਣ ਹੀ ਨਹੀਂ ਦਿੰਦੇ, ਪੜਾਕ ਨੇ ਬਾਈ ਕਿਵੇਂ ਆ ਬਾ ਆਹੀ ਆ।
ਸਾਰੇ ਤਾਂ ਮੂਹਰੋਂ ਜਿਹੇ ਵੇਂਦੇ ਆ। ਜਦੋਂ ਤੁਸੀਂ ਪਸ਼ੂ ਲੈਣਾ, ਨੰਬਰ ਚੱਕਿਆ, ਚਲੋ ਜੀ ਫੋਨ। ਪਰ ਦੋਸਤੋ ਮਾੜੀ ਗੱਲ ਆ, ਜਦੋਂ ਅਸੀਂ 5-7 ਮਿੰਟ 10 ਮਿੰਟ ਲਾ ਕੇ ਟਿਕਾ ਕੇ ਵੀਡੀਓ ਬਣਾਉਣੇ ਆ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਵੀ ਵੇਖ ਲਿਆ ਕਰੋ ਪਹਿਲਾਂ, ਸਵਾਰ ਕੇ ਵੇਖੋ ਪਹਿਲਾਂ ਵੀਡੀਓ, ਪਸ਼ੂ ਪਸੰਦ ਕਰੋ, ਉਦੋਂ ਬਾਅਦ ਚ ਮਾਲਕ ਨੂੰ ਫੋਨ ਲਾਓ, ਪੁੱਛੋ ਬਾਈ ਕਿੰਨਵੇਂ ਸੂਏ ਆ, ਕਿੰਨਾ ਦੁੱਧ ਬਾਅਦ ਆ, ਜੋ ਵੀ ਕੁਛ ਹੈਗਾ।
ਹਾਂ ਵੀਡੀਓ
2 ਨੰਬਰ ਤੇ ਆ ਜਾ ਬਾਈ।
ਬਾਈ ਮੈਨੂੰ ਆ ਪੈਸੇ ਇਕੱਠੇ ਕਰ ਲੈਣ ਦੇ।
ਦੋਸਤੋ, ਇਧਰ ਪੈਸੇ ਡਿੱਗਦੇ ਫਿਰਦੇ ਆ। ਇੱਕ ਤਾਂ ਇਧਰ ਬਾਈ ਦਾ ਟੇਚੀ ਲਾਇਆ ਵਾ, ਨਾਲ ਦੀ ਨਾਲ ਹੀ ਇਧਰ ਗੋਹਾ ਮਗਰੋਂ ਕਰਦੀ ਹੈ ਤੇ ਫੌੜਾ ਪਹਿਲਾਂ ਚੱਕ ਲੈਂਦਾ ਏ।
ਆ ਆਵੇ ਬਾਈ ਇਹਨਾਂ ਪੈਕ ਕਰੀ ਬਾਈ ਇਹਨਾਂ ਦੇ ਨਾਲ ਹੀ ਕਰਮ ਵਾਲੀਆਂ ਦੇ ਇਹ ਮੁੱਖ ਨਹੀਂ ਮੋੜੇ ਇਹ ਵੀਰੇ, ਲੈ ਜੂ ਮੇਰੇ ਹਿਸਾਬ ਨਾਲ ਯਾਰ 5-4 ਦਿਨ, ਕਿਉਂ ਬੈਠ ਨੇ ਜਮਾ ਉੱਪਰੋਂ ਨਹੀਂ ਮੰਨਿਆ।
ਇਹ ਤਾਂ ਗੱਲ ਹੈਗੀ ਆ। ਕਿੰਨੇ ਦਿਨ ਲੈ ਜੂ? ਠੀਕ ਹੈ,
ਬੈਠ ਖਾਣ ਪੀਣ ਨੂੰ ਯਾਰ ਇੰਨੀ ਕੁ ਖੁੱਲੀ ਆ ਹੱਦੋਂ ਵੱਧ।
ਦੁੱਧ ਕਿੰਨਾ ਪਿਆ ਜੂ?
ਦੁੱਧ ਵੀਰੇ ਯਾਰ ਮਾਲਕ ਤਾਂ ਆਂਦੀ ਪਹਿਲੇ ਸੂਏ ਅਸੀਂ 16-17 ਕਿਲੋ ਚੋਇਆ ਗਿਆ, ਇਹ 18-20 ਕਿਲੋ ਤਾਂ ਚਾਹੀਦਾ ਬੱਚੀ ਨੂੰ, ਠੰਡੀ ਠੁੰਡੀ ਬਹੁਤ ਆ। ਲੈ
601 ਨੰਬਰ ਵੀ ਪੂਰੀ ਹੈ ਤੇ 602 ਨੰਬਰ ਵੀ ਪੂਰੀ ਹੈ। ਕੱਢੀਏ ਬਾਹਰ ਨੂੰ। 5-4 ਦਿਨ ਬਾਈ ਦੱਸਦਾ ਲੈ ਜੂ, ਦੂਜੇ ਸੂਏ ਸੂੰਦੀ ਆ। ਇੱਕ ਨੰਬਰ ਪਹਿਲਣ, 2 ਨੰਬਰ ਦੂਜਣ। 18-20 ਕਿਲੋ ਦੁੱਧ ਬਾਈ ਦੱਸਦਾ ਪਿਆ ਜੂਗੀ। 16-17 ਪਹਿਲਣ ਨੇ ਦਿੱਤਾ। ਬਾਕੀ ਜਾਤ ਵਾਲੀ ਵਹਿੜ ਹੈ, ਕੱਦ ਕਾਠ ਵਾਲੀ ਹੈ। ਸਿਆਲਾਂ 'ਚ ਜੇ ਡੱਬੀ ਵਹਿੜ 18-20 ਕਿਲੋ ਦੁੱਧ ਨਾ ਦੇਵੇ ਫਿਰ ਦੇਸੀ ਨੇ ਥੋੜੀ ਦੇਣਾ।
ਬਾਈ ਬਰੀਕੀਆਂ ਬਹੁਤ ਆ ਬੈਠ ਦੀਆਂ ਯਾਰ, ਵੇਖ ਕਾਗਜ਼ ਵਰਗਾ ਪਿੰਡਾ ਪਿਆ, ਲੂਈ ਲਾਈ ਐ ਚਮਕਦੀ ਆ, ਕੋਈ ਐ ਖੁਸ਼ਕ ਜੀ ਨੀ ਗੀ,
ਦੂਜਾ ਸੂਆ, ਵੱਡੀ ਵਹਿੜ। ਦੋਸਤੋ, ਇੱਕ ਨੰਬਰ ਵੀ ਪੂਰੀ ਵੱਛੀ ਚੰਗੀ ਹੈ, 2 ਨੰਬਰ ਵੀ ਚੰਗੀ ਹੈ।
ਚਮਕ ਦਮਕ ਵਾਲੀਆਂ ਬਾਈ ਤਿੰਨੇ ਵਹਿੜਾਂ ਹੀ ਆ।
ਸ਼ੀਸ਼ੇ ਵਾਂਗੂ ਚਮਕਦੀਆਂ ਵਹਿੜਾਂ, ਪੱਠੇ ਪੁੱਠੇ ਪਾਏ ਵੇ ਆ, ਰੱਜੀਆਂ ਵਾ ਤੇ ਉੱਤੋਂ ਦੀ ਹੁਣ ਪਾਣੀ ਨਾਲ ਵੀ ਮੌਜ ਨਾ ਕਰਮਾਂ ਵਾਲੀਆਂ ਜਮਾਂ ਡੱਕ ਲੈਣਗੀਆਂ। ਯਾਨੀ ਕਿ ਵਪਾਰ ਦਾ ਕੰਮ ਆ ਬਾਈ ਦਾ, ਦੋ ਕੁ ਪਸ਼ੂ ਲਿਆਉਂਦਾ ਬਾਈ, ਲਿਆਉਂਦਾ ਸਾਫ ਸੁਥਰੇ ਆ।
ਕੋਈ ਘਰ ਦੀ ਨਹੀਂ, ਆਪਾਂ ਐਵੇਂ ਕਹਿ ਦਈਏ ਆ ਮੇਰੇ ਘਰ ਦੀ ਆ, ਮੁੜ ਕੇ ਬਾਈ ਅਗਲਾ ਗਾਲਾਂ ਕੱਢਦਾ, ਆਪਣੀਆਂ ਲਿਆਂਦੀਆਂ ਹੋਈਆਂ। ਸਿੱਧੀ ਗੱਲ ਆ। ਐਵੇਂ ਮੈਂ ਤੈਨੂੰ ਕਹਦੇ ਆ ਵੀ ਮੇਰੇ ਘਰ ਦੀ, ਉਹ ਵੀ ਮੇਰੇ ਘਰ ਦੀ ਆ। ਮੈਂ ਡੇਢ ਕੁ ਮਹੀਨਾ ਚੋਈ ਆ।
ਠੀਕ ਹੈ।
ਜਿਹੜੀ ਗੱਲ ਸੱਚਾਈ ਆਪਾਂ ਫੰਡਰ ਕਰਕੇ ਲਈ ਸੀ, ਚੱਲ ਅੱਜ ਮਹਾਰਾਜ ਇੰਨੀ ਕਰਮਾਂ ਨਾਲ ਗੱਭਣ ਨਿਕਲੇ ਕਿਸਮਤ ਨਾਲ।
ਠੀਕ ਹੈ।
ਹਾਂ,
ਇਹ ਡੇਢ ਮਹੀਨਾ ਘਰ ਦੀ ਹੈ।
ਇਹ ਆ ਡੇਢ ਰੱਖ ਲੈ ਜਾਂ ਕਿਵੇਂ ਰੱਖ ਲੈ, ਮੇਰੀ ਲਿਆਂਦੀ ਵੀ ਇਹ।
ਯਾਨੀ ਕਿ ਡੇਢ ਮਹੀਨਾ ਪੱਠੇ ਪਏ ਆ।
ਚੈੱਕ ਕਰਾਤੀ, ਡਾਇਮੰਡ ਪੀਸ ਆ, ਗਾਂਹ ਨੂੰ ਬਈ 1.25 ਲੱਖ ਦੀ ਵਹਿੜ ਆ ਤਿਆਰ ਹੋ ਗਈ, ਐਡੀ ਦੇਣੀ ਨਹੀਂ ਕਿਸੇ ਨੇ।
ਚੈੱਕ ਪਾਸ ਹੋ ਗਈ,
ਗਾਰੰਟੀ ਵੀਡੀਓ ਬਣਾਈ ਵੀ ਆਪਾਂ ਡਾਕਟਰ ਦੀ, ਤੈਨੂੰ ਵੀਡੀਓ ਵੀ ਵਿਖਾਵਾਂਗੇ।
ਸਹੀ ਹੈ। ਦੋਸਤੋ ਪਹਿਲਾਂ 2 ਨੰਬਰ ਵਹਿੜ ਵੇਖੋ ਤੁਸੀਂ, ਵੱਡੀ ਵਹਿੜ ਆ, 18-20 ਕਿਲੋ ਦੁੱਧ ਪਿਆ ਜੂ। ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ। 1 ਨੰਬਰ ਵੀ ਥਣ ਭਾਂਡੇ ਦੀ ਸਾਫ ਸੁਥਰੀ ਆ, ਕੋਈ ਫੋਟ ਛਾਂਗ ਹੈ ਨਹੀਂ। 2 ਨੰਬਰ ਦੇ ਵੀ ਥਣ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਪਲ ਢਿੱਲਾਂ ਪਈਆਂ ਬਹੁਤ ਆ, ਬਾਕੀ ਦਿਨ 4-5 ਨੇ ਲੈ ਜਾਣੇ ਆ। 4-5 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਇਹਦਾ
ਫੋਨ ਤੇ ਇਹਦਾ ਹੋਊਗਾ।
ਠੀਕ ਹੈ, ਸਹੀ
ਹੋਊਗਾ ਜਾਇਜ਼ ਹੀ, ਐ ਨਹੀਂਗਾ ਵੀ ਕੋਈ ਲੱਖ 1.25 ਲੱਖ ਹੋਊਗਾ। ਦੋਨਾਂ ਵਹਿੜਾਂ ਤਿੰਨਾਂ ਦਾ ਹੀ ਜਾਇਜ਼ ਹੋਊਗਾ ਰੇਟ।
ਠੀਕ ਹੈ, ਮਾਨਤਾਨ ਹੋ ਜਾਊਗਾ।
ਮਾਨਤਾਨ ਹਰੇਕ ਦਾ ਕਰਾਂਗੇ ਆਪਾਂ,
ਫੋਨ ਤੇ ਹੀ ਮੁੱਲ ਹੋਣਗੇ ਤਿੰਨਾਂ ਵਹਿੜਾਂ ਦੇ। ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਜੇ ਕੋਈ ਤਾਜੀ ਸੂਈ ਲੈਣ ਦਾ ਚਾਹਵਾਨ ਆ, ਅਗਲਾ ਫੋਨ ਲਾ ਲੇ, ਮੁੱਲ ਬਾਈ ਦੱਸ ਦੂਗਾ। ਗੱਬਣ ਦਾ ਵੀ ਮੁੱਲ ਫੋਨ ਤੇ ਹੀ। ਆ ਤੋਕੜ ਗੱਬਣ ਚੈੱਕ ਪਾਸ ਹੈ, ਪੁੱਛ ਲੈਂਦੇ ਆ ਬਾਈ ਤੋਂ ਕਿੰਨਾ ਦੁੱਧ ਆ।
ਇਹ ਤਾਂ ਵੀਰੇ ਆਪਾਂ ਜਦੋਂ ਚੈੱਕ ਕਰਾਈ ਹੈ ਨਾ, ਤੇ ਡਾਇਰੈਕਟ ਦੀ ਵੀਡੀਓ ਬਣਾਈ ਹੈ ਬਕਾਇਦਾ, ਕਿਉਂ ਜਾ ਕੇ ਅਗਲਾ ਮਿੱਠਾ ਠੰਡਾ ਪਾ ਲਵੇ ਤੇ ਕੋਈ ਗਰਮ ਚੀਜ਼ ਕੋਈ ਹੀਮ ਕੀਮ ਕਰ ਜੇ।
ਠੀਕ ਹੈ।
ਪਹਿਲੀ ਗੱਲ ਤਾਂ ਆਪਦਾ ਡਾਕਟਰ ਨਾਲ ਲਿਆਓ, ਚੈੱਕ ਕਰਾਓ, ਮੇਨ ਚੀਜ਼ ਇਹ ਆ।
ਸਹੀ ਹੈ।
ਬਾਕੀ ਬਈ ਐਡੀ ਵੈੜ 6 ਦੰਦਾਂ ਦੀ ਛੱਗ ਦੇ ਬਰੋਬਰ ਨਹੀਂ ਕਰੇ ਨੇ, ਐਡੀ ਵੈੜ ਨਹੀਂ ਮਿਲਦੀ।
ਠੀਕ ਹੈ।
ਪਿੱਠ ਪੂਰਾ ਚੌੜਾ ਐ, ਢੂਈ ਦੀ ਜਮਾਂ ਸਿੱਧੀ ਹੈ ਬਿਲਕੁਲ।
ਦੁੱਧ ਕਿੰਨਾ?
ਦੁੱਧ ਬਾਈ 11-12 ਕਿਲੋ ਆਉਣਾ, ਅਗਲਾ 10 ਮੰਨ ਕੇ ਲੈ ਲੇ ਜਾਂ 11 ਮੰਨ ਕੇ ਲੈ ਲੇ।
ਕਿੰਨੇ ਚਿਰ ਦੀ ਗੱਭਣ ਆ?
ਢਾਈਆਂ ਦੀ ਗੱਭਣ।
ਕੱਢੀਏ ਬਾਹਰ। ਦੋਸਤੋ ਢਾਈਆਂ ਦੀ ਗੱਭਣ ਆ, 11-12 ਕਿਲੋ ਦੁੱਧ ਆ, ਭਾਵੇਂ 11 ਮੰਨ ਕੇ ਲੈ ਲੇ ਕੋਈ, ਭਾਵੇਂ 10 ਮੰਨ ਕੇ ਲੈ ਲੇ। ਦੁੱਧ ਕੰਡੇ ਤੇ ਜੋਖ ਕੇ ਲੈ ਜੇ। 5-6 ਕਿਲੋ ਸੁਬਾਹ ਦੁੱਧ ਚੋਲੇ ਅਗਲਾ, 5-6 ਕਿਲੋ ਸ਼ਾਮ ਨੂੰ ਚੋਲੇ। 10-12 ਕਿਲੋ ਦੁੱਧ ਕੰਡੇ ਵਾਲਾ।
ਬਾਈ ਬੋਦੀ ਵਾਲੀ ਵੈੜ ਆ ਯਾਰ, ਕਬੂਤਰ ਵਰਗੀ ਪਈ ਆ।
HF ਨਸਲ ਦੀ ਡੱਬੀ ਵੈੜ, ਚਿੱਟੇ ਰੰਗ ਦੀ ਵੈੜ ਆ, ਵਿੱਚ ਕਾਲੇ ਰੰਗ ਦੇ ਮੋਟੇ ਡੱਬ ਆ। ਵਜਨ ਵੁਜਨ ਬਹੁਤ ਹੈ, ਕੱਦ ਵੱਡਾ ਹੀ ਆ। ਮੂੰਹ ਤੋਂ 6 ਦੰਦ ਆ, ਛਿੱਗੀ ਵੱਛੀ। ਪਹਿਲਣ ਆ ਕਿ ਦੂਜਣ ਆ?
ਦੂਜੇ ਨੂੰ ਗੱਭਣ ਆ ਵੀਰੇ।
ਪਹਿਲੇ ਸੂਏ ਸੂਈ ਆ, ਦੂਜੇ ਨੂੰ ਗੱਭਣ ਆ। ਮੋਟੇ ਮੋਟੇ ਥਣ ਆ ਤੇ ਫੁੱਲ ਹੀ ਗੈਪ ਚ ਲੱਗੇ ਆ। 10-12 ਕਿਲੋ ਦੁੱਧ ਨੈਟ ਤਿਆਰ ਆ। 4 ਟਾਈਮ ਚੋਵੋ, 5 ਟਾਈਮ ਚੋਵੋ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ।
ਬਾਈ ਤਸੱਲੀ ਕਰੋ ਆਪਦੀ, ਸਿੱਧੀ ਗੱਲ ਆ।
ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਾਇਓ।
ਮੁੜ ਕੇ ਐਵੇਂ ਅਗਲਾ ਜਾ ਕੇ ਕੋਈ ਸੇਵਾ ਨਾ ਕਰੇ ਮੁੜ ਕੇ ਬਈ ਇਹ ਆਹ ਕੁਛ ਕਰਦੀ ਹੈ, ਜੋ ਕੁਛ ਕਰਦੀ, ਘਰੇ ਦੋ ਟਾਈਮ ਚੋਲੋ, ਤਿੰਨ ਚੋਲੋ, ਸਿੱਧੀਆਂ ਗੱਲਾਂ ਆਪਣੀਆਂ ਤਾਂ ਫਾਸਟ।
ਸਹੀ ਹੈ। ਬਾਕੀ ਸਾਰੇ ਭੈਣ ਭਰਾਵਾਂ ਨੂੰ
ਬਾਕੀ ਵੀਰੇ ਠੰਡੀ ਠੁੰਡੀ ਬਹੁਤ ਆ,
ਪਤਾ ਹੀ ਹੈ ਕਿ ਜਿਹੜਾ ਪਸ਼ੂ
ਮੈਂ ਨਾ ਯਾਰ ਭਲਾ ਇੱਧਰ ਦੀ ਚੋਲਾ ਜਾਂ ਦੂਜੇ ਪਾਸੇ ਦੀ ਚੋਲਾ, ਕੋਈ ਦਿੱਕਤ ਹੀ ਨਹੀਂ।
ਸਹੀ ਹੈ,
ਇਹਦੀ ਵੀਡੀਓ ਆਪਣੇ ਕੋਲੇ ਆਵੇ ਵਿਖਾ ਦੇ ਮਣੀ।
ਜਿਹੜਾ ਵੀ ਪਸ਼ੂ ਤੁਸੀਂ ਕਿਸੇ ਵੀ ਜਗ੍ਹਾ ਤੋਂ ਖਰੀਦਦੇ ਆ, ਅਗਲੇ ਨੇ ਆਪਦੇ ਘਰ ਦੀ ਗਾਰੰਟੀ ਦੇਣੀ ਹੈ। ਅਗਲੇ ਦੇ ਘਰੇ ਚੋਲੋ, ਭਾਵੇਂ 4 ਟਾਈਮ ਚੋਲੋ, ਭਾਵੇਂ 5 ਟਾਈਮ ਚੋਲੋ।
ਆ ਵਿੱਚ ਬੋਲੂਗਾ ਮੁੰਡਾ ਆਪ ਹੀ।
ਇਹ ਡਾਕਟਰ ਕਿਹੜਾ?
ਮੁੰਡਾ ਭੇਖੇ ਤੋਂ ਆ, ਜੱਗਾ।
ਠੀਕ ਹੈ, ਆਹ ਫੋਟੋ ਤਾਂ ਆਈ ਜਾਂਦੀ ਹੈ।
ਕਿੰਨੇ ਚਿਰ ਦੀ ਵੀਰੇ? ਜਮਾ ਨੈਟ ਗਾਰੰਟੀ, ਗਾਰੰਟੀ ਦੇ ਦਈਏ ਗਾਂ ਬੰਦੇ ਨੂੰ ਆਪਾਂ। ਲੈ ਵੀਰੇ ਆ ਵੈੜ ਗੱਭਣ ਆ, ਹੁਣੇ ਚੈੱਕ ਕਰਾਈ ਆਪਾਂ। ਡਾਕਟਰ ਆ ਜਾਂਦਾ ਆਪਣਾ ਬਾਹਰ ਚ, ਮੋਟਰਸਾਈਕਲ ਖੜਾ ਇਹਦਾ।
ਢਾਈਆਂ ਦੀ ਗੱਭਣ, ਚੈੱਕ ਪਾਸ।
ਆਹ ਵੈੜ ਚੈੱਕ ਕਰਾਈ, ਇਹਦੀ ਵੀਡੀਓ ਵਿਖਾਈ ਵੀਰੇ ਆਪਾਂ, ਠੀਕ ਹੈ ਨਾ। ਠੰਡਾ ਟੀਕਾ ਵੀ ਲਵਾਤਾ, ਤੇਲ ਵੀ ਦਿੱਤਾ ਸਰੋਂ ਦਾ ਤੇ ਹਲਦੀ ਪਾ ਕੇ ਦੇਤਾ ਆਪਾਂ ਵੀ ਇਹਨੂੰ।
ਜੀ, ਠੀਕ ਹੈ, ਸਹੀ ਹੈ।
ਕਿਉਂ ਹੱਥ ਪਵਾਇਆ ਵੀਰੇ ਅੱਜ, ਭਲਾ ਕਿਲੋ ਖੰਡ ਘਟੇ, ਕਿਉਂ ਹੱਥ ਪਵਾਇਆ ਕਰਕੇ ਹੋ ਸਕਦਾ ਨਾ ਘਟੇ, ਜਾਤ ਵਾਲੀ ਆ, ਬਾਕੀ ਬਾਹਲਾ ਆਪਾਂ ਕਹਿ ਨਹੀਂ ਸਕਦੇ ਕੁਛ।
ਹਾਂ ਨਹੀਂ, ਸਹੀ ਹੈ।
ਰੇਟ ਇਹਦਾ ਵੀ ਫੋਨ ਤੇ ਹੋਊਗਾ।
ਰੇਟ ਇਹਦਾ ਵੀ ਫੋਨ ਤੇ ਹੀ।
ਹਾਂ,
ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਗਗਨ ਦੀਆਂ ਤਿੰਨ ਵਹਿੜਾਂ, ਤਿੰਨਾਂ ਦੇ
ਤਿੰਨੇ ਯਾਰ ਵੀਰੇ ਡਾਇਮੰਡ ਪੀਸ ਹੀ ਆ। ਕਿਉਂ ਜਾਤ ਪਾਤ ਵਾਲੀਆਂ, ਚੌਂਕ ਦੌਂਕ ਵਾਲੀਆਂ ਆਹ ਤਾਂ ਦੋਂਦੀ ਖੀਰੀ ਆ ਜੇ ਬੱਚੀ।
ਠੀਕ ਹੈ,
ਹਾਂ, ਪ੍ਰਿੰਟ ਵਾਲੀ ਇਹ ਆ, ਵਿਚਾਰੜੀ ਗੱਭਣ ਆ 5-4 ਦਿਨ ਦੀ, ਪਰ ਚਾਰੂ ਤਿੰਨੇ ਹੀ ਬਥੇਰੀਆਂ, ਕੋਈ ਐ ਨਹੀਂ ਓਪਰਾ ਆਪਰਾ ਨਹੀਂ ਇਹਦਾ। ਉਹ ਆਪਾਂ ਡੇਢ ਕੁ ਮਹੀਨਾ ਘਰੇ ਰਹੇ ਆਪਾਂ ਬਈ ਲਈ ਸੀ ਫੰਡਰ ਕਰਕੇ, ਚਲ ਅੱਜ ਪਰਮਾਤਮਾ ਨੇ ਮਿਹਨਤ ਪੱਲੇ ਪਾਤੀ, ਗੱਭਣ ਨਿਕਲੇ ਕਰਮ ਵਾਲੀ।
ਠੀਕ ਹੈ, ਸਹੀ ਹੈ।
ਹਾਂ
ਦੋਸਤੋ, ਬਾਈ ਨੇ ਕੱਲੀ ਫੰਡਰ ਲਈ ਸੀ, ਅਗਲੇ ਕਹਿੰਦੇ ਹੋਣਗੇ ਕਿ ਸੀਵਨ ਲੱਗਾ, ਤਾਂ ਹੀ ਬਾਈ ਨੇ ਗੌਰ ਜੀ ਰੱਖੀ ਤੇ ਅੱਜ ਚੈੱਕ ਕਰਾ ਲਈ, ਇਹ ਗੱਭਣ ਨਿਕਲੇ ਆ।
ਬਾਈ ਐ ਨਾ ਇਹਨੇ 20 ਦਿਨਾਂ 'ਚ ਬੋਲ ਪੈਣਾ ਸੀ, ਪਰ ਇਹ 22 ਦਿਨ ਤੇ ਹੀ ਟੱਪ ਕੇ ਮੈਂ ਕਿਹਾ ਹੁਣ ਡੇਢ ਮਹੀਨਾ ਹੋਰ ਰੱਖ ਲਈਏ, ਆਪਣੇ ਕੀ ਵਿਚਾਰੀ ਖਾਂਦੀ ਦਿੰਦੀ ਆ ਆਪਾਂ ਨੂੰ, ਤੇ ਆਪਾਂ ਚਲ ਮਿਹਨਤ ਕਰ ਲਈ ਤੇ ਉਹ ਅੱਜ ਆਪਣੇ ਫਰਜ਼ ਪੱਲੇ ਪਾਤਾ।
ਸਹੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤਿੰਨ ਪਸ਼ੂ ਸੇਲ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪ੍ਰਾਈਸ ਜਾਇਜ਼ ਹੀ ਹੋਣਗੇ। ਕਰੂੰਗਾ ਵੀਰ ਕਹਿੰਦਾ ਫੋਨ ਤੇ।
ਹਾਂਜੀ ਬਾਈ।
ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ।
ਹੋਰ।